12 ਕਰੋੜ ਦਾ ਟੈਂਡਰ ਸੀ ਪਰ ਜਿਹੜੇ ਕੁਝ ਲੋਕ ਗਲਤ ਸੰਸਾਰ ਵਿੱਚ ਆ ਚੁੱਕੇ ਨੇ ਇਸ ਕੰਮ ਦੇ ਵਿੱਚ ਗੈਂਗਸਟਰ ਕਹਿੰਦੇ ਆਪਾਂ ਗੈਂਗਸਟਰ টাই ਵਰਗੇ ਲੋਕ ਸੇ ਆ ਚੁੱਕੇ ਨੇ ਮੇ ਜੱਤਰ ਵੀ ਆਏ ਮੈਨੂੰ ਨੇ ਕਹਿੰਦੇ ਵੀ ਇਹ ਟੈਂਡਰ ਦਾ ਬਕਸਾ ਦਵਾਓ ਮੈਨੂੰ ਇਹ ਗੱਲ ਕਹੀ ਕਿ ਮੈਂ ਇਹ ਟੈਂਡਰ ਬਕਸਾਣ ਲਈ ਉਹਨਾਂ ਨੂੰ ਨਹੀਂ ਕਹਿ ਸਕਦਾ ਕਿਉਂਕਿ ਇਹ ਡਿਸਟ੍ਰਿਕਟ ਲੁਧਿਆਣਾ ਦਾ ਪ੍ਰਧਾਨ ਹੈ ਇੱਕੀ ਜੋ ਮੈਂ ਬੰਦੇ ਦੇਖੇ ਤਾਂ ਮੈਂ ਕਹਾਂ ਤੁਹਾਡੇ ਵਿੱਚੋਂ ਕੋਈ ਠੇਕੇਦਾਰ ਤਾਂ ਹੈ ਹੀ ਨਹੀਂ ਛੋਟੇ ਜਿਹੜਾ 20-25 ਹੁੰਦੇ ਸੀਗੇ ਨਾ ਨਾ ਬੱਚੋ ਕਹਿ ਵੀ ਥੋੜਾ ਜਿਹਾ ਕੋ ਟਿੱਕਾ ਕਰ ਬੰਦਾ ਹੀ ਨਹੀਂ ਕੋਈ ਇਹ ਉਹ ਕਹਿੰਦਾ ਜੀ ਸਾਰੇ ਕੰਮ ਮੈਂ ਬੰਦਦਾ ਮੈਨੂੰ ਇਹਨਾਂ ਰੁਕਣ ਦਾ ਸ਼ਹੀਦ ਬਾਦ ਇੱਕ ਤਰ੍ਹਾਂ ਦੀ ਚਮਕੀ ਗੈਂਗਸਟੇਰੀ ਗਰ ਸਤਾਂ ਜੀ ਨੂੰ 2:30 ਵਜੇ ਉਹ ਪੰਜ ਛੇ ਬੰਦੇ ਨੇ ਇਸ ਮੁੰਡੇ ਦੇ ਉੱਪਰ ਟੈਕ ਕੀਤਾ ਰਾੜਾਂ ਦੇ ਨਾਲ ਪਾ ਵੀ ਛਟਕੜ ਲੱਗੀਆਂ ਨੇ ਮੇਨ ਬੰਦਾ ਸੀਗਾ ਪ੍ਰਿੰਦਰ ਕੁਮਾਰ ਪ੍ਰਿੰਦਰ ਕੁਮਾਰ ਬਾਂਸਰ ਐਫ ਆਈ ਆਰ ਜੀ ਨੰਬਰ ਐਫ ਆਈ ਦੇ ਵਿੱਚ ਤਿੰਨ ਅੱਠ ਦਾ ਪਰਚਾ ਘਟਿਆ ਹੋਇਆ ਉਹ ਵੀ ਪੰਜ ਜਵਾਂ ਲੱਗੀਆਂ ਹੋਈਆਂ ਨੇ ਉਹਨੂੰ ਨਿਆ ਦਾ ਬੌਣ ਪਰਕੇ ਫੌਜਾਂ ਨੇ ਛੱਡਤਾ ਐਸਐਚਓ ਨੇ ਛੱਡਤਾ ਜੀ ਉਹ ਕਹਿੰਦੇ ਸਾਨੂੰ ਇਹਦੀ ਲੋੜ ਨਹੀਂ ਹੈਗੀ ਹਰਿਆਣਾ ਹਰਿਆਣਾ ਕਿ ਜੇ ਕੋ ਟੈਗ ਕਰਨਾ ਉਹਦੇ ਬਾਅਦ ਕੋਈ ਕਾਰਵਾਈ ਨਹੀਂ ਇਹਦਾ ਮਤਲਬ ਦਿੱਕਾ ਸਾਨੂੰ ਇੱਕ ਤਾਂ ਦਿੱਕਾ ਇਹ ਪੈ ਗਈ ਸਾਡੇ ਬੱਚੇ ਦੇ ਉੱਪਰ ਟੈਗ ਕਰਦਾ ਹੈ ਲੂਹ ਜਾਣ ਦੇ ਵਿੱਚ ਐਂਸਵਾਰ ਤੱਕ ਕੋਈ ਵੀ ਠੇਕਦਰ ਕੋ ਕੰਮ ਨਹੀਂ ਕਰੂਗਾਾਰੇ ਕੰਮ ਟਰੋਨੀ ਬੰਦ ਕੀਤਾ ਜਾਣਗੇ ਵਕਾਸ਼ ਟਰੋਨੀ ਬੰਦ ਕੀਤਾ ਜਾਊਗਾ ਐਂਸਵਾਰ ਤੱਕ ਜੇ ਐਂਸਵਾਰ ਤੱਕ ਵੀ ਖੜਾ ਖੜਾ ਰਹਿਣਾ ਹੋਇਆ ਤਾਂ ਸਾਡੀ ਰੈਗੂਲਰ ਨੂੰ ਅੱਗੇ ਵੀ ਪਹੁੰਚਾ ਸਕਦੇ ਆ ਕਿਤੇ ਫੇਰ ਵੀ ਫੈਸਲਾ ਰਹਿਣਾ ਹੋਇਆ ਕਿ ਪੂਰੇ ਪੰਜਾਬ ਦੇ ਵਿੱਚ ਪੂਰਨ ਵਿਕਾਸ ਬੰਦ ਕਰ ਦੇਵਾਂਗੇ ਕੀ ਇਹੋ ਜਿਹੇ ਮਾੜੇ ਆਂਸਰਾਂ ਨੂੰ ਤੁਸੀਂ ਇੰਨੀ ਢਿੱਲੋ ਦੇ ਕੇ ਨਾ ਛੱਡੋ ਕਿ ਜਿਹੜਾ ਇਹ ਇਹਨਾਂ ਨੂੰ ਹੋਰ ਉਤਸ਼ਾਹ ਮਿਲੇਗਾ ਦੋ ਰਾਖ ਟੈਂਡਰ ਸੀ ਆਜੀ 21 ਅਗਸਤ ਨੂੰ ਉਹ ਉਸ ਤੋਂ ਪਹਿਲਾਂ ਵੀ ਉਹ ਸਾਨੂੰ ਵਾਰਨਿੰਗਾਂ ਦਿੰਦੇ ਰਹੇ ਬਰਿੰਦਰ ਕੁਮਾਰ ਤੇ ਉਹਦਾ ਬੇਟਾ ਦੀਪਕ ਵੀ ਇਹ ਟੈਂਡਰ ਤੁਸੀਂ ਲੁਧਿਆਣੇ ਮੁਗੇ ਵੜ ਕੇ ਦਿਖਾਓ ਸਾਨੂੰ ਕਹਿੰਦੇ ਅਸੀਂ ਕਿਹਾ ਵੀ ਇਸੇ ਗੱਲ ਗੱਲ ਨਹੀਂ ਹੁੰਦੀ ਵੀ ਤੇ ਇਹ ਕੀ ਉਹ ਉਹ ਸਿਸਟਮ ਹੈ ਹਾਂ ਉਸ ਤੋਂ ਬਾਅਦ ਟੈਂਡਰ ਕਾਲ ਹੋ ਗਿਆ ਟੈਂਡਰ ਪੈ ਗਿਆ ਉਸ ਤੋਂ ਬਾਅਦ ਟੈਂਡਰ ਵਾਪਸ ਚੱਕਣ ਵਾਸਤੇ ਵਾਰਨਿੰਗ ਦਿੰਦੇ ਰਹੇ ਸੜਕ ਕੀ ਸੀ ਦਾ ਟੈਂਡਰ ਸੀਗਾ ਜੀ ਸੜਕ ਦਾ ਟੈਂਡਰ ਸੀ ਜੀ ਮੋਗੇ ਦਾ 12 ਕਰੋੜ ਦਾ ਪ੍ਰਧਾਨ ਮੰਤਰੀ ਯੋਜਨਾ ਦਾ ਟੈਂਡਰ ਸੀਗਾ ਵਿਕਾਸ ਸ਼ਰਮੇ ਨੇ ਪ੍ਰੈਸਰ ਹਾਂ ਤੇ ਉਸ ਤੋਂ ਬਾਅਦ ਇਹ ਕਹਿੰਦੇ ਰਹੇ ਵੀ ਤੁਸੀਂ ਚੱਕੋ ਉਸ ਤੋਂ ਬਾਅਦ ਜੈਨ ਸਾਹਿਬ ਦੱਸਣਗੇ ਜੈਨ ਸਾਹਿਬ ਕੋਲੇ ਆਏ ਬੰਦੇ ਦੱਸੋ ਜੈਨ ਸਾਹਿਬ ਦੱਸ ਕਰ ਜੀ ਮੇਰਾ ਨਾਮ ਬਨੋਦ ਜੈਨ ਪ੍ਰਧਾਨ ਲੁਧਿਆਣਾ ਹortic प्लांट ਬਿਲਵਰ ਸੋਸਾਇਟੀ ਕਾਫੀ ਸਾਲਾਂ ਤੋਂ ਸੀ ਲੋਕ ਇਕੱਠੇ ਕੰਮ ਕਰ ਰਹੇ ਆ ਐ ਟੈਂਡਰ ਸਿਸਟਮ ਹੁੰਦਾ ਜਿਹੜੇ ਅਸੀਂ ਕੰਮ ਸੜਕਾਂ ਦੇ ਕਰਦੇ ਆ ਲੁੱਕ ਦਾ ਕੰਮ ਕਰਦੇ ਆ ਉਦੇ ਵਿੱਚ ਇਥੇ ਤਾਂ ਇੱਕ ਟੈਂਡਰ ਪਿਆ ਸੀ ਮੋਗਾ ਸੈਕਟਰ ਦੇ ਪਿਆ ਸੀਗਾ ਉਹ ਟੈਂਡਰ ਸਾਡੇ ਇੱਕ ਮੈਂਬਰ ਭਗਵੰਦ ਸਾਹਿਬ ਨੇ ਪਾਇਆ 12 ਕਰੋੜ ਦਾ ਟੈਂਡਰ ਸੀ ਪਰ ਜਿਹੜੇ ਕੁਝ ਰੋਗ ਗਲਤ ਇਸ ਸੰਸਦ ਵਿੱਚ ਆ ਚੁੱਕੇ ਨੇ ਇਸ ਕੰਮ ਦੇ ਵਿੱਚ ਗੈਂਗਸਟਰ ਕਹਿੰਦੇ ਆਪਾਂ ਗੈਂਗਸਟਰ ਟਾਇਰ ਵਰਗੇ ਲੋਕ ਇੱਥੇ ਆ ਚੁੱਕੇ ਨੇ ਪੰਜਾਬ ਦੇ ਵਿੱਚ ਪਹਿਲੀ ਵਾਰ ਸੁਣਿਆ ਕਿਉਂਕਿ ਹਜੇ ਨਵੀਂ ਨਵੀਂ ਐਂਟਰੀ ਹੈ ਜੁਪੀ ਵੀ ਆਉਂਦਾ ਸੀ ਇਹ ਪਹਿਲਾਂ ਜੀ ਸੁਣਿਆ ਸੁਣਦੇ ਹੁੰਦੇ ਸੀ ਇਹ ਪੰਜਾਬ ਵਿੱਚ ਪਹਿਲਾ ਕੇਸ ਹੈ ਜਿਹੜਾ ਇਸ ਤਰ੍ਹਾਂ ਦਾ ਕੇਸ ਹੈ ਇਹਦੇ ਵਿੱਚ ਕੀ ਆ ਉਹਦੇ ਵਿੱਚ ਜਦੋਂ ਇਹ ਟੈਂਡਰ ਪਾਇਆ ਤਾਂ 20 25 ਲੋਕ ਨੇ ਜੱਤਰ ਵੀ ਆਏ ਮੈਨੂੰ ਉਹਨੇ ਕਹਿੰਦੇ ਵੀ ਇਹ ਟੈਂਡਰ ਇਹਨਾਂ ਦਾ ਵਾਰਸ ਦਵਾਓ ਮੈਨੂੰ ਇਹ ਗੱਲ ਕਿਹਾ ਕਿ ਮੈਂ ਇਹ ਟੈਂਡਰ ਬਾਕ ਕਰਨ ਲਈ ਉਹਨਾਂ ਨੂੰ ਨਹੀਂ ਕਹਿ ਸਕਦਾ ਕਿਉਂਕਿ ਇਹ ਡਿਸਟ੍ਰਿਕਟ ਲੋਧਿਆਣਾ ਦਾ ਪ੍ਰਧਾਨ ਹੈ ਤੁਹਾਨੂੰ ਫੋਨ ਆਇਆ ਸੀ ਕੋਈ ਕਿ ਤੁਹਾਨੂੰ ਕੀ ਦਰਨੇ ਲਗਾਏ ਮੇਰੇ ਕੋਲ ਪਹਿਲਾਂ ਇੱਕ ਫੋਨ ਆਇਆ ਜਿਹੜਾ ਬ੍ਰਿੰਦਰ ਬਾਂਸਰ ਸੀ ਉਸ ਟੈਨੋਂ ਆਇਆ ਕਿ ਮੇਰੇ ਕੋਲ ਬੰਦੇ ਕੋਲ ਆ ਰਹੇ ਨੇ ਤੁਸੀਂ ਇਹ ਟੈਂਡਰ ਕਰ ਲਿਓ ਇੱਕ ਜਦੋਂ ਮੈਂ ਬੰਦੇ ਦੇਖੇ ਤਾਂ ਮੈਂ ਕਿਹਾ ਤੁਹਾਡੇ ਵਿੱਚੋਂ ਕੋਈ ਠੇਕੇਦਾਰ ਤਾਂ ਹੈ ਹੀ ਨਹੀਂ ਥੋੜਾ ਜਿਹਾ 20 25 ਬੰਦੇ ਸੀਗੇ ਮੈਂ ਉਹਨਾਂ ਵਿੱਚੋਂ ਕਿਹਾ ਵੀ ਤੁਹਾਡੇ ਕੋਲ ਠੇਕੇਦਾਰ ਬੰਦਾ ਹੀ ਨਹੀਂ ਕੋਈ ਤਾਂ ਉਹਨਾਂ ਨੇ ਕਿਹਾ ਜੀ ਬਕਾਸ ਚਰਮਾ ਹੈ ਇਹਨੇ ਪ੍ਰਾਂਤ 23 ਸਾਲ ਪਹਿਲਾਂ ਲਾਇਆ ਵਾ ਤੇ ਇਹ ਉਹ ਕਹਿੰਦਾ ਜੀ ਸਾਰੇ ਕੰਮ ਮੈਂ ਬਣਦਾ ਮੈਨੂੰ ਇਹਨਾਂ ਰੱਖਣ ਦਾ ਸ਼ਹੀਦਵਾ ਹੈ ਇੱਕ ਤਰ੍ਹਾਂ ਦੀ ਧਮਕੀ ਗੈਂਗਸਟਰ ਵਾਲੀ ਗੱਲ ਇਹ ਕੰਮ ਅਸੀਂ ਬਣਦੇ ਆ ਕੋਈ ਆਨਲਾਈਨ ਕੰਮ ਨਹੀਂ ਹੈ ਜਿਹਨੂੰ ਕਵਾਂਗੇ ਪਾਊਗਾ ਜਿਹਨੂੰ ਕਵਾਂਗੇ ਨਹੀਂ ਪਾਊਗਾ ਉਸੇਸ ਬੰਦੇ ਵਿੱਚ ਭਗਵਾਨ ਦਾ ਬੇਟੇ ਨੂੰ ਅਟੈਕ ਕੀਤਾ ਪੰਜ-ਛੇ ਬੰਦੇ ਆਏ 2:30 ਵਜੇ ਦਾ 10:00 ਸੀ 17:00 ਦਾ ਟਾਈਮ ਸੀ 17:00 ਤੋਂ 2:30 ਉਹ ਪੰਜ-ਛੇ ਬੰਦਿਆਂ ਨੇ ਇਸ ਮੁੰਡੇ 'ਤੇ ਅਟੈਕ ਕੀਤਾ ਰਾੜਾਂ ਦੇ ਨਾਲ ਕਾਫੀ ਛੱਟਪੜ ਲੱਗੀਆਂ ਨੇ ਇਮੀਡੀਏਟਲੀ ਉਹਨੂੰ ਇਹ ਪੜੋਆ ਹਸਪਤਾਲ ਤੇ ਝਾਕੜ ਕਰਾਇਆ ਗਿਆ ਉਸ ਤੋਂ ਬਾਅਦ ਪੁਲਿਸ ਨੇ ਬਹੁਤ ਤੇਜ਼ੀ ਨਾਲ ਪੁਲਿਸਦਾਨ ਕੰਮ ਕੀਤਾ ਕਿਉਂਕਿ ਜੇਕਰ ਅਜੇ ਰਾੜ ਦੇ ਵਿੱਚ ਨੇ ਮਰੇ ਰਾਤ ਹੋ ਚੁੱਕੇ ਨੇ ਰਾਜਨ ਆਰਡਰ ਤਾਂ ਖਤਮ ਨਹੀਂ ਹੋ ਚੁੱਕਿਆ ਪੰਜਾਬ ਦੇ ਵਿੱਚ ਰੋਜ਼ ਕੋਈ ਨਾ ਕੋਈ ਕੰਨ ਹੁੰਦਾ ਇੱਕ ਬਹੁਤ ਵੱਡਾ ਕਾਂਡ ਸੀਗਾ ਸੀਪੀ ਸਾਹਿਬ ਨੇ ਬੜੀ ਮਿੰਤ ਕਰਕੇ ਕੰਮ ਕੀਤਾ ਤਾਂ ਲੱਗਿਆ ਕਿ ਇਹ ਸਾਰੇ ਜੇ ਪ੍ਰਸ਼ਾਸਨ ਸਾਡੇ ਨਾਲ ਲੱਗਿਆ ਸਾਡੀ ਮਦਦ ਕਰਕੇ ਇਹਨਾਂ ਨੂੰ ਸਜ਼ਾ ਦੇਊਗਾ ਪਰ ਹੋਇਆ ਉਲਟ ਅੱਜ ਇੱਕ ਬੰਦੇ ਨੂੰ ਜਿਹੜਾ ਕਿ ਇੱਕ ਮੇਨ ਹੁੰਦਾ ਸੀਗਾ ਬ੍ਰਿੰਦਰ ਕੁਮਾਰ ਬ੍ਰਿੰਦਰ ਕੁਮਾਰ ਬਾਂਸਲ ਐਫ ਆਈ ਆਰ 'ਚ ਇੱਕ ਨੰਬਰ ਐਫ ਆਈ ਦੇ ਵਿੱਚ ਇਹਨੂੰ ਸਾਦਾ ਪਰਚਾ ਘਟਿਆ ਹੋਇਆ ਹੋਰ ਵੀ ਪੰਜ-ਛੇ ਦਫਾ ਲੱਗੀਆਂ ਹੋਈਆਂ ਨੇ ਉਹਨੂੰ 50 ਦਾ ਬੌਨ ਭਰ ਕੇ ਪੁਲਿਸ ਨੇ ਛੜਤਾ ਐਸਐਚਓ ਨੇ ਛੜਤਾ ਜੀ ਉਹ ਕਹਿੰਦੇ ਸਾਨੂੰ ਇਹਦੀ ਲੋੜ ਨਹੀਂ ਹੈਗੀ ਜਿਹਦੀ ਲੋੜ ਹੀ ਨਹੀਂ ਹੈ ਬਾਕੀ ਬੰਦੇ ਫੜੇ ਨਹੀਂ ਗਏ ਤੇ ਦੋ ਬੰਦੇ ਹੋ ਫੜੇ ਗਏ ਨੇ ਜਿਹੜੇ ਬਾਕੀ ਜਿਹਨੇ ਅਟੈਕ ਕੀਤਾ ਉਹ ਬੰਦੇ ਨਹੀਂ ਫੜੇ ਉਹ ਤਾਂ ਕਰਿੰਦੇ ਨੇ ਇਹਨੇ ਕਿ ਬੰਦੇ ਕੌਣ ਹੈ ਉਹਨਾਂ ਦਾ ਪੁਰਜ਼ਾ ਕਮੀ ਸੀ ਕਿ ਉਹਨਾਂ ਬੰਦਿਆਂ ਨੂੰ ਫੜਿਆ ਜਾਵੇ ਜਿਹਨਾਂ ਦੇ ਬੈਕ ਤੇ ਬੰਦੇ ਕੰਮ ਕਰ ਰਹੇ ਨੇ ਇਹ ਤਾਂ ਕਹਿੰਦੇ ਨੇ ਚਾਰ ਪੰਜ ਬੰਦੇ ਜਿਹਨਾਂ ਨੇ ਅਟੈਕ ਕੀਤਾ ਦੋ ਫੜ ਲਏ ਇਹ ਪੋਲਵਾਟੇ ਕੋਲ ਸਾਹਮਣੇ ਸ਼ੇਰਪੁਰ ਚੌਂਕ ਸ਼ੇਰਪੁਰ ਚੌਂਕ ਦੇ ਕੋਲੇ ਦਿੱਲੀ ਰੋਡ ਤੇ ਦਿੱਲੀ ਰੋਡ ਤੇ ਹੈ ਬੇਟਾ ਕਿਥੋਂ ਆ ਰਿਹਾ ਸੀ ਉਹਨਾਂ ਦੀ ਦੁ ਦੁਕਾਨ ਚੋਂ ਬਾਹਰ ਨਿਕਲਿਆ ਰੋਟੀ ਖਾਣ ਲਈ ਜਾਣਾ ਸੀ ਉਹਨੇ 2:30 ਵਜੇ ਟੈਂਟ ਸੀਗਾ ਅਬ ਸੋਚੀ ਚੀਜ਼ ਆ ਹੈ ਕਿ ਜੇਕਰ ਇਹ ਵਪਾਰੀ ਤਬਕਾ ਕਿ ਉਹ ਠੇਕੇਦਾਰੀ ਕਰਦੇ ਨੇ ਜਾਂ ਬਾਕੀ ਵਪਾਰ ਕਰਦੇ ਆ ਜੇ ਸੇਫ ਹੀ ਨਹੀਂ ਹੋਵਾਂਗੇ ਤਾਂ ਸਾਨੂੰ ਫਿਰ ਵਪਾਰ ਆਪਣਾ ਬੰਦ ਕਰਨਾ ਪਊਗਾ ਕਿਉਂਕਿ ਸ਼ਰਿਆਮ ਸ਼ਰਿਆਮ ਕਿ ਜਦੋਂ ਟੈਕ ਕਰਨਾ ਉਹਦੇ ਬਾਅਦ ਕੋਈ ਕਾਰਵਾਈ ਵੀ ਨਹੀਂ ਹੁੰਦਾ ਮਤਲਬ ਦਿੱਕਤ ਸਾਨੂੰ ਇੱਕ ਤਾਂ ਦਿੱਕਤ ਆ ਪੈ ਗਈ ਸਾਡੇ ਬੱਚੇ ਦੇ ਉੱਪਰ ਟੈਕ ਕਰਤਾ ਦੂਜੀ ਦਿੱਕਤ ਆ ਪੈ ਗਈ ਹੁਣ ਕਾਰਵਾਈ ਕਿੱਧਰ ਕਰਨੀ ਹੈ ਇਹ ਕਾਰਵਾਈ ਪ੍ਰਸ਼ਾਸਨ ਨੇ ਕਰਨੀ ਹੈ ਕਦਾ ਕੰਮ ਨਹੀਂ ਹੈ ਪਰ ਭਜਣਾ ਤੁਹਾਨੂੰ ਪੈਂਦਾ ਸਰ ਸੀਪੀ ਨੂੰ ਤੁਸੀਂ ਮਿਲ ਕੇ ਆ ਜੀ ਤੁਸੀਂ ਕਿ ਐਸੀ ਉੱਤੇ ਪਰਚਾ ਦਰਜ ਹੋ ਗਿਆ ਸੰਗੀਨ ਧਾਰਾਾਂ ਉੱਤੇ ਕਿ ਉਹ ਧਾਰਾ ਘਟਾਤੀ ਕਿ ਇਹ ਗੱਲ ਧਾਰਾ ਤਾਂ ਉਹ ਹੀ ਨੇ ਉਹ ਬੰਦੇ ਛੱਡਦੇ ਉਹਨੂੰ 50000 ਦੀ ਬਾਂਡ ਲਾ ਕੇ ਉਹਨੂੰ ਬੰਦੇ ਨੂੰ ਪਤਾ ਵੀ ਸਾਨੂੰ ਦੀ ਜਰੂਰਤ ਨਹੀਂ ਹੈਗੀ ਤੇ ਬੰਦੇ ਬਾਕੀ ਕਿਦਾਂ ਫੜੇ ਜਾਣਗੇ ਜਿਹੜੇ ਮੇਨ ਬੰਦੇ ਨੇ ਜਿਹੜੇ ਜਿਹੜੇ ਪਿੱਛੇ ਕੰਮ ਕਰ ਰਹੇ ਹੈ ਇੱਕ ਨੰਬਰ ਕਿਊਜ ਬਰਿੰਦਰ ਕੁਮਾਰ ਪਿੱਛੇ ਤੁਹਾਡੀ ਕੌਣ ਹੈ ਜਿਹੜਾ ਸਾਰਾ ਇਹ ਕਰ ਰਿਹਾ ਗੱਲ ਪਤਾ ਕੀ ਹੈ ਜੀ ਪੰਜਾਬ ਦੇ ਵਿੱਚ ਜੇਕਰ ਪੰਜਾਬ ਨੂੰ ਕਾਇਮ ਰੱਖਣਾ ਜੇ ਪੰਜਾਬ ਦੇ ਵਿੱਚ ਵਪਾਰ ਨੂੰ ਵਧਾਉਣਾ ਤਾਂ ਸਰਕਾਰ ਨੂੰ ਸਖਤੋ ਨਾਲ ਪਊਗਾ ਬਿડા ਬਿਲੀ ਬਖਤੋ ਕੋਈ ਕੰਮ ਨਹੀਂ ਹੁੰਦਾ ਪੰਜਾਬ ਦੇ ਵਿੱਚ ਬਿਨਾ ਮੇਰੀ ਪਖਤੋ ਕੋਈ ਗੁੰਡਾਗਰਦੀ ਨਹੀਂ ਕਰ ਸਕਦਾ ਇੱਕ ਗੱਲ ਸਾਰਿਆਂ ਨੂੰ ਆਪਸ ਸਾਹੇ ਲੋਕ ਚੰਗੀ ਤਰ੍ਹਾਂ ਜਾਣਦੇ ਆਂ ਕੋਣ ਹੁੰਦਾ ਇਹ ਪੁਲਿਸ ਪਾਵਰ ਕੀ ਹੈ ਕੋਲ ਕੋ ਤਾਕਤ ਐ ਨਹੀਂ ਜਿਆਦਾ ਕੋਈ ਗੁੰਡਾਗਰਦੀ ਆ ਕੇ ਕਰ ਸਕਦਾ ਕਦੇ ਕੋਈ ਬੰਦਾ ਗੁੰਡਾਗਰਦੀ ਨਹੀਂ ਕਰ ਸਕਦਾ ਸਰ ਸਿਆਸੀ ਦਬਾਅ ਉੱਤੇ ਕਸਰ ਹੈ ਪਰ ਸਿਆਸੀ ਦਬਾਅ ਹੈ ਜਾਂ ਪ੍ਰੋਕਸਰ ਦਬਾਅ ਸਾਨੂੰ ਨਹੀਂ ਪਤਾ ਸਾਨੂੰ ਤਾਂ ਆਪਣਾ ਗਿਆ ਨਿਆਂ ਚਾਹੀਦਾ ਉਹ ਸਾਰੇ ਬੰਦੇ ਜਿੰਨਾ ਵੀ ਹੋਣੇ ਚਾਹੀਦੇ ਆ ਤਾਂ ਕਿ ਅਸੀਂ ਆਪਣਾ ਬਿਨਾਂ ਡਰ ਤੋਂ ਆਪਣਾ ਬਿਜ਼ਨਸ ਕਰ ਸਕੀਏ ਜੇਕਰ ਉਹਨਾਂ ਨੇ ਸਾਡੀ ਗੱਲ ਨਾ ਸੁਣੀ ਜੇ ਸਾਡੇ ਉਹਨਾਂ ਲੋਕਾਂ ਨੂੰ ਸਜ਼ਾ ਨਹੀਂ ਦਿੱਤੀ ਗਈ ਉਹ ਬੰਦੇ ਨਾ ਫੜੇ ਗਏ ਅਸੀਂ ਅਜੇ ਸਿਰ ਇਹ ਦੱਸਣ ਲਈ ਕਿ ਅਸੀਂ ਪੂਰੇ ਲੋਕ ਇਕੱਠੇ ਆਂ ਲੁਧਿਆਣਾ ਦੇ ਵਿੱਚ ਐਂਤਵਾਰ ਤੱਕ ਕੋਈ ਵੀ ਠੇਕੇਦਾਰ ਕੋਈ ਕੰਮ ਨਹੀਂ ਕਰੂਗਾ ਸਾਰੇ ਕੰਮ ਟੋਟਲੀ ਬੰਦ ਕੀਤੇ ਜਾਣਗੇ ਬਕਾਸ ਟੋਟਲੀ ਬੰਦ ਕੀਤਾ ਜਾਊਗਾ ਐਂਤਵਾਰ ਤੱਕ ਜੇ ਐਂਤਵਾਰ ਤੱਕ ਵੀ ਸਾਡਾ ਮਸਲਾ ਹੱਲ ਨਾ ਹੋਇਆ ਤਾਂ ਅਸੀਂ ਰੈਗੂਲਰ ਇਹਨੂੰ ਅੱਗੇ ਵੀ ਵਧਾ ਸਕਦੇ ਆਂ ਇੱਕਾ ਫੇਰ ਵੀ ਪੈਸਾ ਹਲਣਾ ਹੋਇਆ ਫਿਰ ਅਸੀਂ ਪੂਰੇ ਪੰਜਾਬ ਦੇ ਵਿੱਚ ਟੋਟਲ ਵਿਕਾਸ ਬੰਦ ਕਰ ਦੇਾਂਗੇ ਕਿਉਂਕਿ ਸਰਕਾਰ ਨੂੰ ਵੀ ਕੰਮ ਦੀ ਲੋੜ ਹੈ ਜੇ ਵਪਾਰੀ ਰਹੂਗਾ ਕੰਮ ਤਾਂ ਲੈ ਰੋਕ ਹੀ ਨਹੀਂ ਕਰਨਗੇ ਠੇਕੇਦਾਰੀ ਕੰਮ ਨਹੀਂ ਕਰਨਗੇ ਤਾਂ ਕੰਮ ਕਿੱਥੋਂ ਕਰਾਂਗੇ ਕੋਈ ਪ੍ਰਸ਼ਾਸਨਿਕ ਅਧਿਕਾਰੀ ਨੂੰ ਕਿਸੇ ਨੂੰ ਮਿਲੇ ਉਹ ਕਿਸੇ ਨੂੰ ਪਹਿਲਾਂ ਇਸ ਗੱਲ ਬਾਰੇ ਕਿਹਾ ਵਾ ਅਸੀਂ ਸੀਪੀ ਸਾਹਿਬ ਨੂੰ ਮਿਲ ਚੁੱਕੇ ਹਾਂ ਨਿੱਕੇ ਸਾਰੇ ਪ੍ਰਸਤਾਨ ਨੂੰ ਮਿਲ ਚੁੱਕੇ ਹਾਂ ਉਹਨਾਂ ਨੇ ਯਕੀਨ ਦਿਵਾਇਆ ਕਿ ਥੋੜਾ ਕੰਮ ਹੋ ਗਿਆ ਸਾਨੂੰ ਪਹਿਲਾਂ ਲੱਗਿਆ ਜੀ ਕੰਮ ਹੋ ਰਿਹਾ ਪਰ ਹੁਣ ਜਿਹੜਾ ਜਦੋਂ 50-50 ਦੇ ਬੌਂਡ ਲੈ ਕੇ ਬੰਦੂ ਛੱਡ ਦੇਣਾ ਤੇ ਕੰਮ ਕਾਦੇ ਬੰਦੇ ਫੜੇ ਨਹੀਂ ਗਏ ਇਹ ਕਿੱਦਾਂ ਹੋ ਸਕਦਾ ਕਿ ਬੰਦੇ ਨਾ ਫੜੇ ਜਾਣ ਜੇ ਪੁਲਿਸ ਚਾਵੇ ਤਾਂ ਬੰਦਾ ਨਿਕਲ ਸਕਦਾ ਪਤਾ ਗੈਂਗਸਟਰ ਕੋਣ ਹੈ ਕੋਣ ਦੇ ਪਿੱਛੇ ਬੰਦੇ ਨੇ ਇਹਨਾਂ ਕੇ ਇਹ ਕਹਿੰਦੇ ਸਾਨੂੰ ਜੋ ਪੁੱਛਿਆ ਪੁੱਛ ਲਿਆ ਕੋਨਾ ਗੈਂਗਸਟਰ ਜਦੋਂ ਬੰਦਾ ਗੁੰਨਗੱਦੀ ਕਰਦਾ ਪੰਜਾਬ 'ਚ ਆ ਕੇ ਕੋਈ ਨਹੀਂ ਕਰ ਸਕਦਾ ਜੇ ਪੁਲਿਸ ਆਪਣੇ ਕੰਮ ਆਪਣੀ ਲੈਹ ਤੇ ਆ ਜਵੇ ਮੇਰੇ ਹੱਥਾਂ ਨਾਲ ਬਹੁਤ ਜਲਦੀ ਬੰਦੇ ਫੜੇ ਜਾਣਗੇ ਅਸੀਂ ਐਸ ਵਾਰ ਤੱਕ ਆਪਣਾ ਕੰਮ ਬੰਦ ਕਰਨ ਲੱਗੇ ਆਂ 4 ਦਿਨ ਹੈਗੇ ਨੇ ਕਾਹ ਜਨਾਬ ਤੁਹਾਨੂੰ ਰਿਜ਼ਲਟ ਚਾਹੀਦਾ ਨਹੀਂ தாਜੀ ਪੂਰਾ ਪੰਜਾਬ ਵੀ ਬੰਦ ਕਰਾਂਗੇ ਐਦਾਂ ਅਸੀਂ ਆਮ ਨਾਲ ਬੈਠਣ ਵਾਲੇ ਨਹੀਂ ਕਿਉਂਕਿ ਜੇ ਵਪਾਰ ਹੀ ਨਹੀਂ ਸਾਡਾ ਰਹੂਗਾ ਵੀ ਅਸੀਂ ਸਾਡਾ ਮਤਲਬ ਬੱਚਿਆਂ ਦੇ ਰਸਕੀ ਰਹਿਣਗੇ ਉਹਨੂੰ ਜਾਣ ਦਾ ਘਟਾ ਰਹੂਗਾ ਕੰਮ ਕੌਣ ਕਰੂਗਾ ਠੇਕੇਦਾਰ ਨੇ ਕੰਮ ਲੈ ਲਿਆ ਕੰਮ ਤਾਂ ਨੇ ਗਰਾਊਂਡ 'ਚ ਹੀ ਕਰਨਾ ਇਹ ਘਰ ਬੈਠ ਕੇ ਕੰਮ ਨਹੀਂ ਕਰਨਾ ਇਹ ਕੋਈ ਸੋਸ਼ਲ ਮੀਡੀਆ ਜਾਂ ਇਲੈਕਟ੍ਰੋਨਿਕ ਕੰਮ ਤਾਂ ਇਹ ਨਹੀਂ ਵੀ ਕੰਪਿਊਟਰ 'ਤੇ ਲੈ ਕੇ ਕੰਮ ਕਰਾਂਗੇ ਇਹ ਇਹਦੇ ਵਿੱਚ ਸੈਕਟਰ ਵਿੱਚ ਐਵੇਂ ਦੇ ਐਕਟਰ ਲੱਗੇ ਨੇ ਜਿਨ੍ਹਾਂ ਤੇ ਜ਼ਮਾਨਤ ਖਾਣੇ ਤੋਂ ਨਹੀਂ ਹਾਂ ਤੇ ਇਹ ਫਿਰ ਕਿਵੇਂ ਹੋਵੇ ਇਹ ਅਪਸੋਰ ਇਸ ਜੀ ਦਾ ਵੀ 307 ਲੱਗੀ ਹੋਵੇ ਆਮ ਸੈਕਟਰ ਲੱਗੀ ਆਮ ਸੈਕਟਰ ਸਲਾਵਾ ਇਹ ਬਰਾਮਦ ਹੋਣਿਆ ਜੀ ਇਹ 307 ਦਾ ਪੱਕਾ ਹੋਇਆ ਹੋਵੇ ਨਾਲ ਹੋਰ ਵੀ ਬੜੀਆਂ ਧਾਰਾਂ ਠੱਕ ਲੱਗੀਆਂ ਹੋਣ ਉਹ ਬੰਦੇ ਦੀ 50000 ਗੰਟੀ ਲੈ ਕੇ ਉਹਦੀ ਜ਼ਮਾਨਤ ਹੋ ਜਾਵੇ ਐਸਐਚਓ ਨੇ ਦਿੱਤੇ ਹੋਈ ਸਟੇਟਮੈਂਟ ਦੇਖੋ ਇਹ ਤਾਂ ਆਪਣੀ ਹੈਰਾਨੀ ਵਾਲੀ ਗੱਲ ਹੈ ਵਾਅਦਾ ਸੀ ਇਸ ਕਰਕੇ ਇਹ ਵਿੱਚ ਕੱਲਾ ਠੇਕੇਦਾਰ ਨਹੀਂ ਬਾਕੀ ਬਿਵਾਰੀ ਇਕੱਠੇ ਹੋ ਰਿਹਾ ਹੈ। ਬਾਕੀ ਲੋਕ ਬਹੁਤ ਸੰਸਥਾਾਂ ਦੇ ਲੋਕਾਡੇ ਕੋਲ ਆ ਰਹੇ ਨੇ। ਤਾਰੇ ਗਾ ਪੰਜਾਬ ਦੇ ਹਾਟਮਿਕ ਪਲਾਂਟ ਦੇ ਜਨਰ ਚੱਕਰ ਜੀ ਬੈਠੇ ਨੇ ਉਰੇ। ਇਹ ਵੀ ਇੱਥੇ ਆਏ ਨੇ। ਇਹ ਕਹਿੰਦੇ ਪਹਿਲੇ ਇਹਨਾਂ ਚਾਰ ਦਿਨ ਦਾ ਐਕਟਿਵਿਟੀ ਦਿਓ। ਐਤਵਾਰਾ ਕਿ ਆਪਣਾ ਮਸਲਾ ਹੁੰਦਾ ਕਿਉਂਕਿ ਬਿਵਾਰੀ ਕਦੇ ਲੜਨਾ ਨਹੀਂ ਚਾਹਦਾ। ਵਪਾਰੀ ਜਾਂ ਸ਼ਾਂਤੀ ਨਾਲ ਕੰਮ ਹੋ ਜੇ। ਪਰ ਜੇਕਰ ਇਦਾਂ ਦੇ ਹਾਲਾਤ ਬਣਦੇ ਜਾ ਰਹੇ ਨੇ ਅਸੀਂ ਕੰਮ ਕਰਨ ਜੋਗੇ ਰਹਿਵਾਂਗੇ ਹੀ ਨਹੀਂ ਤੇ ਇਹ ਜੋ ਕੰਮ ਤੋਂ ਰਹਿਣਾ ਕੀ ਅਸੀਂ। ਕਿਹਾੜੇ ਬੱਚੇ ਸਾਡੇ ਪਰਿਵਾਰ ਰਿਸਕੀ ਹੋ ਜਾਣਗੇ ਤਾਂ ਅਸੀਂ ਕੀ ਕੰਮ ਕਰਾਂਗੇ? ਇਸ ਤੋਂ ਕਿ ਮੈਂ ਪ੍ਰਸ਼ਾਸਨ ਨੂੰ ਸਰਕਾਰ ਨੂੰ ਬੇਨਤੀ ਕਰਦਾ ਥੀਮ ਨੂੰ ਸਾਹ ਨੂੰ ਬੇਨਤੀ ਕਰਦਾ ਇਮੀਡੀਏਟਲੀ ਇਹ ਗੁੰਡਿਆਂ ਦੇ ਉੱਪਰ ਨੱਥਪਾਈ ਜਾਵੇ ਇਹਨਾਂ ਨੂੰ ਫੜ ਕੇ ਇਲਾਕਿਆਂ ਦੇ ਚਿੱਤੇ ਨੇ ਜਗ੍ਹਾ ਉੱਤੇ ਭੇਜਿਆ ਜਾਵੇ ਨਹੀਂ ਤਾਂ ਇੱਥੇ ਵੀ ਹਾਲ ਉਹ ਜੂਪੀ ਵਾਲੇ ਨਾ ਹੋਵੇ ਜੋ ਪਹਿਲਾਂ ਜੂਪੀ ਚ ਹੁੰਦਾ ਸੀ ਸਰ ਇਤਵਾਰ ਤੱਕ ਨਹੀਂ ਹੋਇਆ ਫਿਰ ਕੀ ਐਤਵਾਰ ਤੋਂ ਉਨ ਤੱਕ ਨਹੀਂ ਹੋਇਆ ਉਹ ਤੋਂ ਅਗਲੀ ਕਾਰਵਾਈ 'ਚ ਬੈਠ ਕੇ ਮੀਨਿੰਗ ਤਾਰਨ ਨੂੰ ਬੁਲਾ ਕੇ ਅਗਲੀ ਕਾਰਵਾਈ ਸ਼ੁਰੂ ਕਰਾਂਗੇ ਸਾਰੇ ਪੰਜਾਬ ਬੰਦੀ ਹੋ ਸਕਦਾ ਪੰਜਾਬ ਬੰਦੀ ਕਰਾਂਗੇ ਲੁਧਿਆਣਾ ਵੀ ਲੈ ਕੇ ਬੰਦ ਕਰਾਂਗੇ ਬਿਲਕੁਲ ਟੋਟਲ ਬਕਾਸ ਬੰਦ ਹੋ ਜਾਊਗਾ ਹਾਂਜੀ ਠੇਕੇਦਾਰ ਆ ਜੀ ਇਹ ਸੈਕੰਡ ਬਿਡਰ ਆ ਜੀ ਸਾਡਾ ਹਾਂ ਉੱਪਰ ਟੈਂਡਰ ਇਹਦਾ ਹੈ ਇਹ ਕੰਮ ਪੀਡਬਲੂਡੀ ਦਾ ਸੀ ਪੀਡਬਲੂਡੀ ਸਾਰੇ ਅਧਿਕਾਰੀਆਂ ਨੂੰ ਪਤਾ ਵਾ ਉਹਨਾਂ ਵੀ ਕੰਮ ਰੋਕੇ ਹੋਏ ਨੇ ਕਿਉਂਕਿ ਜਦੋਂ ਆ ਜਾਂਦਾ ਗੈਂਗਸਟਰ ਆਬ ਸਭੀ ਡਰ ਜਾਂਦੇ ਇਹ ਡਰ ਜਿਹੜਾ ਵਾ ਸਰਕਾਰ ਨੇ ਕੱਢਣਾ ਹੁੰਦਾ ਆਮ ਲੋਕ ਨਹੀਂ ਕਰ ਸਕਦੇ ਇਹ 5 ਸਾਲ ਗੈਂਗਸਟਰ ਹੈ ਹਾਂਜੀ ਬੰਥਰ ਗੈਂਗਸਟਰ ਨਹੀਂ ਹੈ ਪਰ ਉਸ ਬੰਦੇ ਨੂੰ ਲੈਣਾ ਬੰਦਾ ਬੰਥਰ ਹੈ ਉਹਨਾਂ ਨੂੰ ਲੈਣਾ ਬੰਦਾ ਬੰਸਲ ਹੈ ਕਿਉਂਕਿ ਉਹਨੇ ਆਪਣੇ ਰਾਹ ਚ ਲਈ ਉਹਨਾਂ ਨੂੰ ਗਲਤ ਬੰਦੇ ਵਿੱਚ ਪਾੜਿਆ ਉਹਨੂੰ ਪਤਾ ਕਿਹੜੇ ਬੰਦੇ ਕਰੇ ਬੰਦੇ ਜਾਣੀ ਬੰਸਲ ਕੰਕ ਤਾਂ ਨਹੀਂ ਹੈ ਉਹ ਵੀ ਠੇਕੇਦਾਰ ਹੈ ਠੇਕੇਦਾਰ ਦੇ ਹੋਇਆ ਸੀ ਤੇ 307 ਹੋਰ ਧਾਰਾਵਾਂ ਲੱਗੀਆਂ ਦੂਜਿਆਂ ਤੇ ਇੱਥੇ ਕੋਈ ਧਾਰਾ ਨਹੀਂ ਲੱਗੀ ਇਹਦੇ ਤੇ ਧਾਰਾ ਲੱਗੀ ਹੋਈ ਆ ਧਾਰਾ ਲੱਗੀ ਹੈ ਥਾਣੇ ਜਮਾਂਦਰਿ ਉਹ ਇਹ ਜੇ ਨਾਮ ਇਹ ਜੇ ਜਾ ਕੇ ਜੀ ਉਹਨੂੰ ਨੰਬਰ ਕਹਿੰਦੇ ਕਿਉਂਕਿ 307 ਹੋਰ ਲਿਆ ਧਾਰਾਵਾਂ ਦੇ ਤਾਂ ਹੈ ਜੀ ਜੀ ਧਾਰਾ ਜੀ ਗੱਲ ਇਹ ਹੈ ਇਹਦੇ ਉਪਰ 307 ਦਾ ਪਰਚਾ ਹੋਇਆ ਬਾਕੀ ਧਾਰਾਵਾਂ ਲੱਗੀਆਂ ਹੋਈਆਂ ਨੇ ਇਹ ਜੱਗੇ ਜੀ ਪਰਸ ਵੀ ਇਹਨੂੰ ਤੁਸੀਂ ਕਿਦਾਂ ਇਹਦਾ ਜਵਾਂਦਰੀ ਦਾ ਲੈ ਲਈ। ਠਾਣੇ ਦੀ ਮੰਦ ਕਿਦਾਂ ਹੋ ਗਈ? ਇਹ ਸਵਾਲ ਥੀਪੀ ਸਾਹਿਬ ਨੂੰ ਪੁੱਛੋ। ਉੱਥੇ ਖੇਰਮਟਾਂ ਨੂੰ ਜਾ ਕੇ ਪੁੱਛੋ ਕਿਉਂਕਿ ਵੀ ਇਹ ਇਦਾਂ ਜਵਾਬ ਨਹੀਂ ਸਕਦੀ। ਇੱਕ ਸਿਵਲ ਹਸਪੀਟਲ ਦੀ ਬਜਾਏ ਇਹਨੂੰ ਸੁਹਾਣੇ ਲੈ ਗਏ ਚੰਡੀਗੜ੍ਹ। ਦੂਜੇ ਬੰਦੇ ਨੂੰ 2 ਨੰਬਰ ਕਿਊਜ ਨੂੰ ਦੀਪਕ ਕੁਮਾਰ ਨੂੰ ਡੀਐਮਸੀ ਦਾਖਲ ਕਰਾਤਾ। ਦੇਖੋ ਸਿਵਲ ਨਹੀਂ ਲੈ ਕੇ ਗਏ ਉਹਨਾਂ ਨੂੰ। ਸਿਵਲ ਹਸਪੀਟਲ 'ਚ ਕੋਈ ਹੋਣੀ ਇਹਨਾਂ ਦੀ। ਚਲੋ ਸਾਡੀ ਬੇਨਤੀ ਸਾਰਿਆਂ ਨੂੰ ਸੋਸ਼ਲ ਮੀਡੀਆ ਨੂੰ ਵੀ ਸਾਰੇ ਲੋਕਾਂ ਨੂੰ ਬੇਨਤੀ ਹੈ ਕਿਉਂਕਿ ਸਾਰੇ ਲੋਕ ਆਪਾਂ ਵਪਾਰੀ ਆ ਬਿਜ਼ਨਸ ਕੰਮ ਕਰਦੇ ਆ ਇਹਦੇ ਉੱਪਰ ਬਹੁਤ ਸੱਤੀ ਜੂਠ ਹੈ ਇਹ ਪੰਜਾਬ ਨੂੰ ਬਚਾਣਾ ਸਾਡਾ ਵੀ ਉਹਨਾਂ ਹੀ ਦਾ ਹੱਕ ਹੈ ਸਾਡੀ ਵੀ ਉਹਨਾਂ ਹੀ ਅਸੀਂ ਵੀ ਉਹਨਾਂ ਹੀ ਸਾਡੀ ਵੀ ਡਿਊਟੀ ਬੰਦੀ ਹੈ ਕਿ ਅਸੀਂ ਲੋਕੀ ਪੰਜਾਬ ਨੂੰ ਬਚਾਉਣ ਲਈ ਆਪਣਾ ਯੋਗਦਾਨ ਦੇਈਏ ਤੇ ਜੇਕਰ ਸਾਰੇ ਲੋਕ ਸਾਡੀ ਸਪੋਰਟ ਕਰੋ ਜਿਹੜੇ ਗੈਂਗਸਟਰ ਨੇ ਇਹ ਗੁੰਡੇ ਬਦਮਾਸ਼ ਹੈ ਇਹਨਾਂ ਨੇ ਗੇਸਟ ਬਤਨ ਨੁਜਾਂ ਲਾਈਏ ਤਾਂ ਕਿ ਅੱਗੇ ਜਾ ਕੇ ਇਹਨਾਂ ਨੂੰ ਅੰਦਰ ਗ੍ਰਿਫਤਾਰ ਕਰਾਈਏ ਤਾਂ ਕਿ ਪੰਜਾਬ ਦੇ ਵਿੱਚ ਸ਼ਾਂਤੀ ਹੋ ਸਕੇ ਸਾਰੀ ਗੱਲ ਦਾ ਹੁਣ ਤੁਹਾਨੂੰ ਜੈਨ ਸਾਹਿਬ ਨੇ ਦੱਸਿਆ ਬਹੁਤ ਮੰਦਭਾਗੀ ਘਟਨਾ ਵਾ ਬਹੁਤ ਕੜੇ ਸ਼ਬਦਾਂ ਜਿਵੇਂ ਨਿੰਦਾ ਕਰਦਾ ਹੈਗਾ ਇਹ ਇਹ ਜਿਹਾ ਮਾੜਾ ਕੰਮ ਕੀਤਾ ਜਿਨ੍ਹਾਂ ਨੇ ਵੀ ਕੀਤਾ ਵਾ ਉਹਨਾਂ ਨੂੰ ਵੀ ਸ਼ਰਮ ਹੋਣੀ ਚਾਹੀਦੀ ਹੈ ਵੀ ਆਪਣੇ ਤੁਸੀਂ ਪੜਾਂ ਤੇ ਆਪ ਕੁਹਾੜੀ ਮਾਰਨੀ ਸ਼ੁਰੂ ਕਰ ਦਿੱਤੀ ਆ ਇਹ ਅੱਜ ਜੋ ਤੁਸੀਂ ਕੰਮ ਇਹ ਅੱਜ ਸ਼ੁਰੂਆਤ ਕੀਤਾ ਹੈਗਾ ਬਹੁਤ ਮਾੜਾ ਹੈਗਾ ਵਾ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ ਸੀ ਇੱਕ ਬੱਚੇ ਦੇ ਉੱਤੇ ਜਾਨਲੇਵਾ ਹਮਲਾ ਕਰਨਾ ਬਹੁਤ ਮਾੜਾ ਹੈਗਾ ਔਰ ਇਹ ਜੋ ਅੱਜ ਦੀ ਤਰੀਕ ਦੇ ਵਿੱਚ ਪੰਜਾਬ ਦੇ ਵਿੱਚ ਜੇ ਹੋਣ ਜਾ ਰਿਹਾ ਨਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਘਾਤਕ ਸਿੱਧ ਹੋਊਗਾ ਕਿਉਂਕਿ ਇਹਦੇ ਨਤੀਜੇ ਬਹੁਤ ਮਾੜੇ ਆਉਣ ਵਾਲੇ ਸਮੇਂ 'ਚ ਨਿਕਲਣਗੇ ਅਸੀਂ ਪੰਜਾਬ ਐਸੋਸੀਏਸ਼ਨ ਵੱਲੋਂ ਮੈਂ ਜਨਰਲ ਸੈਕਟਰੀ ਆ ਅਸੀਂ ਇਹਨਾਂ ਦੇ ਨਾਲ ਹਮੇਸ਼ਾ ਖੜੇ ਆਂ ਵੀ ਸਾਡੇ ਨਾਲ ਖੜੇ ਨੇ ਲੁਧਿਆਣਾ ਐਸੋਸੀਏਸ਼ਨ ਨੇ ਗੈਂ ਸਾਹਿਬ ਹੋਣੀ ਉਹ ਵੰਤਾ ਸੋਣੀ ਸਾਰੇ ਸਾਡੇ ਨਾਲ ਨੇ ਸਾਡੇ ਮੈਂਬਰ ਨੇ ਪੰਜਾਬ ਦੇ ਵਿੱਚ ਸੋ ਮੈਂ ਇੱਕ ਪ੍ਰਸ਼ਾਸਨ ਨੂੰ ਇੱਕ ਬੇਨਤੀ ਕਰਨੀ ਚਾਹਾਂਗਾ ਕਿ ਇਹੋ ਜਿਹੇ ਮਾੜੇ ਐਂਸਰਾਂ ਨੂੰ ਤੁਸੀਂ ਇੰਨੀ ਢਿੱਲੋ ਦੇ ਕੇ ਨਾ ਛੱਡੋ ਕਿ ਜਿਹੜਾ ਇਹਨਾਂ ਨੂੰ ਹੋਰ ਉਤਸ਼ਾਹ ਮਿਲੇ ਇਹਨਾਂ ਨੂੰ ਪੂਰੀ ਸ਼ਕਤੀ ਸਖਤ ਕਾਰਵਾਈ ਕਾਨੂੰਨ ਮੁਤਾਬਕ ਕਰਨੀ ਚਾਹੀਦੀ ਹੈ ਜੋ ਧਰਾਵਾਂ ਬਣੀਆਂ ਨੇ ਉਹਦਾ ਮੁਤਾਬਕ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਨਾ ਕਿ ਜਿਹੜੇ ਲੋਕ ਹੋਰ ਵੀ ਸਾਡੇ ਐਸੋਸੀਏਸ਼ਨ ਦੇ ਮੈਂਬਰ ਆ ਇਨਾਂ ਦੇ ਮਨ ਦੇ ਵਿੱਚ ਸਹਿਮ ਦਾ ਡਰ ਹੋਰ ਵੱਧ ਸਕਦਾ ਜੇ ਤੁਸੀਂ ਇਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਸੀਪੀ ਸਾਹਿਬ ਨੂੰ ਵੀ ਬੇਨਤੀ ਹੈਗੀ ਆ ਵੀ ਹੌਟਬਿਕਸ ਪਲਾਂਟ ਐਸੋਸੀਏਸ਼ਨ ਲੁਧਿਆਣਾ ਨੇ ਫੈਸਲਾ ਕੀਤਾ ਵਾ ਵੀ ਅਗਰ ਇਹਨਾਂ ਦੀ ਹੱਕ ਰਸੀ ਨਾ ਹੋਈ ਭਗਵਾਨ ਦਾ ਸੋਣਾ ਦੀ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਤਾਂ ਇਹਨਾਂ ਨੇ 4 ਦਿਨ ਦਾ ਕਾਲ ਅੱਜ ਲੈ ਲਈ ਹੈਗੀ ਆ ਵੀ ਅਸੀਂ 4 ਦਿਨ ਕੋਈ ਵੀ ਵਿਕਾਸ ਕਰ ਰਹੇ ਜਿਹੜੇ ਪੂਰੇ ਲੁਧਿਆਣੇ ਦੇ ਬੰਦ ਕਰਾਂਗੇ ਉਸ ਤੋਂ ਅਗਲਾ ਪ੍ਰੋਗਰਾਮ ਇਹ ਉਲਿੱਕਣਗੇ ਇਹ ਅਗਰ ਇਹਨਾਂ ਦੀ ਨਹੀਂ ਤਸੱਲੀ ਹੁੰਦੀ ਕਿਸੇ ਕਾਰਨ ਕਰਕੇ ਆ ਸਾਨੂੰ ਪੰਜਾਬ ਨੂੰ ਜਦੋਂ ਕਾਲ ਕਰਨਗੇ ਅਸੀਂ ਪੰਜਾਬ ਦੀ ਵੱਖਰੀ ਮੀਟਿੰਗ ਕਾਲ ਕਰਕੇ ਸਾਰੀ ਫਿਰ ਅਗਲੇ ਵਿਕਾਸ ਕਾਰਜ ਹੋ ਸਕਦਾ ਹੈ ਪੰਜਾਬ ਦੇ ਵੀ ਬੰਦ ਕਰ ਦਿੱਤੇ ਤੇ ਇਹ ਮੈਂ ਚਾਹਾਂਗਾ ਵੀ ਇਹ ਪ੍ਰਸ਼ਾਸਨ ਨੂੰ ਔਰ ਸਾਡੇ ਮੁੱਖ ਮੰਤਰੀ ਮਾਨ ਸਾਹਿਬ ਨੂੰ ਵੀ ਸਾਡੇ ਵੱਲੋਂ ਇੱਕ ਪਰਜੋਰ ਬੇਨਤੀ ਆ ਵੀ ਦੇਖੋ ਹੁਣ ਅਗੇ ਤਿੰਨਾਂ ਸਾਲਾਂ ਬਾਅਦ ਹੁਣ ਕੰਮ ਵਿਕਾਸ ਚੱਲਣ ਲੱਗੇ ਆ ਤੇ ਹੁਣ ਜੇ ਚੱਲਣ ਲੱਗੇ ਤਾਂ ਹੁਣੇ ਉਹਦੇ ਚੁੰਝਾਂ ਮਾਰਨ ਨੂੰ ਤੇ ਲੋਕ ਇਦਾਂ ਦੇ ਜਿਹੜੇ ਮਾੜੇ ਅਨਸਰ ਆ ਗਏ ਨੇ ਸੋ ਇਸ ਕਰਕੇ ਸ਼ਾਂਤੀਪੂਰਵਕ ਵਿਕਾਸ ਕਰਨ ਲਈ ਪੰਜਾਬ ਦਾ ਇਹ ਬਹੁਤ ਅਤੀ ਜ਼ਰੂਰੀ ਧਿਆਨ ਦਿੱਤਾ ਜਾਵੇ ਮੇਰੀ ਬਾਣ ਸਾਹਿਬ ਨੂੰ ਵੀ ਬੇਨਤੀ ਹੈਗੀ ਆ ਵੀ ਇਹੋ ਜਿਹੀ ਕੁਝ ਪੰਜਾਬ ਦੇ ਵਿੱਚ ਸੁਖਾਵਾਂ ਮਾਹੌਲ ਹੀ ਬਣਿਆ ਰਹੇ ਤਾਂ ਹੀ ਕੰਮ ਹੋ ਸਕਦੇ ਆ ਜਿਵੇਂ ਜੈਨ ਸਾਹਿਬ ਨੇ ਦੱਸਿਆ ਵੀ ਇਹ ਕੋਈ ਕੰਮ ਫੀਲਡ ਦੇ ਵਿੱਚ ਹੋਣ ਵਾਲੇ ਹੈਗੇ ਕੋਈ ਘਰਾਂ 'ਚ ਬੈਠ ਕੇ ਕੰਮ ਹੋਣ ਵਾਲੇ ਨਹੀਂ ਹੈਗੇ ਫੀਲਡ ਦੇ ਵਿੱਚ ਜਾ ਕੇ ਬੜੇ ਫਿਜ਼ੀਕਲ ਵਰਕ ਨੇ ਉਹ ਬੜੀ ਮਿਹਨਤ ਲਗਨ ਨਾਲ ਕਰਦੇ ਆ ਇਹ ਲੋਕਾਂ ਨੂੰ ਸੁਰੱਖਿਅਤ ਮਾਹੌਲ ਚਾਹੀਦਾ ਹੈਗਾ ਬਾਹਰ ਕੰਮ ਕਰਨ ਵਾਸਤੇ ਇਸ ਕਰਕੇ ਬਹੁਤ ਵੱਡੀ ਤਰਾਸਦੀ ਹੈ ਇਸ ਗੱਲ ਦੀ ਇਸ ਵੇਲੇ ਵੀ ਪੰਜਾਬ 'ਚ ਜੇ ਵਿਕਾਸ ਚੱਲਣ ਜਾ ਰਿਹਾ ਵਾ ਉਹ ਫਿਰ ਕਿਸੇ ਨਾ ਕਿਸੇ ਕਾਰਨ ਇਹਨੂੰ ਨਜ਼ਰ ਲੱਗਦੀ ਯਾਰੀ ਪੰਜਾਬ ਨੂੰ ਵੀ ਇਹੋ ਜਿਹੇ ਮਾੜੇ ਅਨਸਰ ਜਿਹੜੇ ਆ ਕੇ ਉਹ ਉਹਨੂੰ ਬੰਦ ਕਰਾਉਣ ਦੇ ਤੁਰੇ ਬਹੁਤ ਧਿਆਨ ਦੇਣਯੋਗ ਆ ਮਾਨ ਸਾਹਿਬ ਨੂੰ ਫਿਰ ਬੇਨਤੀ ਆ ਵੀ ਇਹਨਾਂ ਜੋ ਵੀ ਮਾੜੇ ਅਨਸਰ ਆ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਪੰਜਾਬ ਦਾ ਮਾਹੌਲ ਸਖਾਵਾਂ ਬਣਿਆ ਰਹੇ ਔਰ ਸਾਨੂੰ ਵੀ ਮਜਬੂਰਾਂ ਨੂੰ ਫੇਰ ਕੰਮ ਨਾ ਬੰਦ ਕਰਨੇ ਪੈਣ ਅਸੀਂ ਪੂਰੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ ਇਹੇ ਜੀ ਸਾਡੀ ਬੇਨਤੀ ਪ੍ਰਵਾਨ ਕੀਤੀ